ਹਾਂਜੀ, ਸਭ ਤੋਂ ਪਹਿਲਾਂ ਜੈ ਹਿੰਦ, ਜੈ ਭਾਰਤ ਜੀ। ਮੈਂ ਆਰ ਕੇ ਖੋਸਲਾ, ਪ੍ਰੈਜ਼ੀਡੈਂਟ, ਪੰਜਾਬ ਕ੍ਰਾਈਮ ਕੰਟਰੋਲ ਰਿਫਾਰਮਰ ਆਰਗਨਾਈਜੇਸ਼ਨ ਆਲ ਇੰਡੀਆ। ਅੱਜ ਦੀ ਜੋ ਸਾਡੀ ਵਿਸ਼ੇਸ਼ ਤੌਰ ਤੇ ਮੀਟਿੰਗ ਹੋਈ ਹੈ, ਇਹ ਮੀਟਿੰਗ ਦਾ ਵਿਸ਼ੇਸ਼ ਮੁੱਦਾ ਹੈਗਾ ਕਿ ਸਾਡੇ ਡਿਸਟ੍ਰਿਕਟ ਜਲੰਧਰ ਦੇ ਵਿੱਚ ਜੋ ਅਸੀਂ ਆਪਣਾ ਆਫਿਸ ਹੈ, ਸਾਡੇ ਟੀਮ ਆਫੀਸਰ ਪੰਜਾਬ ਅ, ਅਮਿਤ ਭੱਟੀ ਜੀ, ਅੱਜ ਦੀ ਜੋ ਮੀਟਿੰਗ ਹੈ, ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਅ, ਮੈਡਮ ਅੰਮ੍ਰਿਤਪਾਲ ਕੌਰ ਜੀ, ਜੋ ਨਾਰੀ ਸ਼ਕਤੀ ਦੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਸਾਡੀ ਟੀਮ ਦੇ ਨਾਲ ਜੁਆਇਨਿੰਗ ਕੀਤੀ ਆ ਔਰ ਸਾਡੇ ਬੜੇ ਸਤਿਕਾਰਯੋਗ ਮੈਡਮ ਅਮਨਦੀਪ ਕੌਰ ਜੀ ਸ਼ਾਹਕੋਟ ਤੋਂ, ਜਿਨ੍ਹਾਂ ਨੂੰ ਅਸੀਂ deputy team officer woman cell ਦੇ ਤੇ ਨਿਯੁਕਤ ਕੀਤਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋ ਅ, ਬੜੀਆਂ ਧੀਆਂ ਭੈਣਾਂ ਹੈਗੀਆਂ ਜਿਨ੍ਹਾਂ ਨੂੰ ਲੋਕੀ ਬਹੁਤ ਉਹਨਾਂ ਦੇ ਸਹੁਰਾ ਪਰਿਵਾਰ ਟੌਰਚਰ ਕਰ ਰਹੇ ਆ। ਉਸ ਵਿਸ਼ੇ ਤੇ ਅੱਜ ਇਹ ਮੀਟਿੰਗ ਕੀਤੀ ਆ। ਔਰ ਡਿਸਟ੍ਰਿਕਟ ਜਲੰਧਰ ਦੇ ਵਿੱਚ ਸਾਡੇ ਕੋਲ ਪੰਜ ਸੱਤ ਕੇਸ ਹੈਗੇ ਜੋ ਕਿ ਮੈਡਮ ਅੰਮ੍ਰਿਤਪਾਲ ਕੌਰ ਜੀ ਦੇ ਕੋਲ ਆ। ਅਸੀਂ ਆਪਣੀ ਕ੍ਰਾਈਮ ਟੀਮ ਵੱਲੋਂ ਉਹਨਾਂ ਕੇਸਾਂ ਨੂੰ ਸੁਲਝਾਵਾਂਗੇ ਕਿ ਮਾਨਯੋਗ ਐਸਐਸਪੀ ਦਿਹਾਤੀ ਨੂੰ ਵੀ ਅਸੀਂ ਇੱਕ ਮੰਗ ਪੱਤਰ ਦੇਵਾਂਗੇ ਔਰ ਅ, ਜਿਹੜੀ ਵੀ ਨਾਰੀ ਸ਼ਕਤੀ ਦੇ ਸਾਡੇ ਹੋਰ ਵੀ ਟੀਮ ਦੇ ਨਾਲ ਮੈਂਬਰ ਹੈਗੇ, ਉਹ ਵੀ ਸਾਡੇ ਨਾਲ ਤੁਰਨਗੇ। ਔਰ ਮੈਡਮ ਅਮਨਦੀਪ ਕੌਰ ਜੀ ਵੀ ਸਾਨੂੰ ਬਹੁਤ ਸਹਿਯੋਗ ਦੇ ਰਹੇ ਆ ਨਾਰੀ ਸ਼ਕਤੀ ਦੇ ਨਾਲ ਵੀ ਔਰ ਸਾਡੀ ਕ੍ਰਾਈਮ ਦੇ ਨਾਲ ਵੀ। ਆਉਣ ਵਾਲੇ ਸਮੇਂ ਦੇ ਵਿੱਚ ਦੋ ਤੋਂ ਤਿੰਨ ਦਿਨ ਦੇ ਵਿੱਚ ਅਸੀਂ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਨੂੰ ਇੱਕ ਮੰਗ ਪੱਤਰ ਦੇਵਾਂਗੇ ਕਿ ਜੋ ਵੀ ਇਹ ਅ, ਧੀਆਂ ਭੈਣਾਂ ਦੇ ਨਾਲ ਅ, ਸਹੁਰਾ ਪਰਿਵਾਰ ਤੰਗੀ ਕਰ ਰਹੇ ਆ, ਪਰੇਸ਼ਾਨ ਕਰ ਰਹੇ ਆ, ਉਸ ਵਿਸ਼ੇ ਤੇ ਸਾਡੇ ਕੋਲ ਦੋ ਚਾਰ ਕੇਸ ਹੈਗੇ ਆ, ਉਹ ਜੇ ਸੁਲਝਾਉਣ ਦੇ ਵਿੱਚ ਇੱਕ ਅੱਜ ਅਸੀਂ ਬਹੁਤ ਵਿਸ਼ੇਸ਼ ਤੌਰ ਤੇ ਜਲੰਧਰ ਦੇ ਵਿੱਚ ਮੀਟਿੰਗ ਕ੍ਰਾਈਮ ਕੰਟਰੋਲ ਵੱਲੋਂ ਰੱਖੀ ਗਈ ਹੈ। ਜੈ ਹਿੰਦ, ਜੈ ਭਾਰਤ।